ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਬਲੌਗ ਦੀ ਸਟਾਰਟਿੰਗ ਹੋ ਰਹੀ ਹੈ ਸਵੇਰ ਦੇ 10 ਵਜੇ ਤੋਂ, ਕਿਉਂਕਿ ਅਸੀਂ ਕੰਮ ਕੁੰਮ ਨਿਬੇੜਿਆ ਨਾ ਸਾਰਾ ਹੀ, ਕੱਪੜੇ ਕੁੱਪੜੇ ਧੋਣ ਲੱਗ ਪਈ ਮੈਂ। ਇਹ ਕੱਪੜੇ ਕੁੱਪੜੇ ਧੋਤੇ, ਭਾਂਡੇ ਭੁੰਡੇ, ਝਾੜੂ ਲਾਇਆ, ਪੋਚਾ ਲਾਇਆ, ਸਾਰਾ ਕੰਮ ਫ੍ਰੀ ਆ। ਹੁਣ ਅਸੀਂ ਨਹਾਣਾ, ਅਵਨੀਤ ਨੂੰ ਨਲਾਤਾ ਸੀਗਾ ਮੈਂ, ਤੇ ਨਹਾ ਧੋ ਕੇ ਮੱਥਾ ਟੇਕਣ ਜਾਣਾ। ਉਹ ਸਾਰੇ ਕੱਪੜੇ ਧੋਤੇ ਪਏ ਆ, ਸਾਰੇ ਧੋਤੇ ਆ, ਪਰੇ ਵੀ ਉੱਧਰ ਵੀ ਆ ਪਿਓ। ਭੂਆ ਪਤਾ ਨਹੀਂ ਕੀ ਕਰਦੀ ਹੈ। ਇੰਨੀ ਮਤਲਬ 10 ਵਜੇ ਵੀ ਇੰਨੀ ਕੁ ਧੁੱਪ ਚੜ ਜਾਂਦੀ ਆ ਨਾ, ਮਤਲਬ ਬਹੁਤ ਜ਼ਿਆਦਾ ਧੁੱਪ। ਹੁਣ ਦੇਖਦੇ ਆ, ਨਹਾਉਂਦੇ ਧੋਂਦੇ ਆ, ਫਿਰ ਅਸੀਂ ਜਾਂਦੇ ਆ ਮੱਥਾ ਟੇਕਣ। ਫਿਰ ਅਸੀਂ ਹੁਣੇ ਜਾ ਆਣਾ, ਫਿਰ ਸ਼ਾਮ ਨੂੰ ਨਹੀਂ ਜਾਣਾ। ਮਿਲਦੇ ਤੁਹਾਨੂੰ ਬਾਅਦ ਚ। ਹੁਣ ਅਸੀਂ ਚੱਲੇ ਆ ਮੱਥਾ ਟੇਕਣ ਬਾਬਾ ਦੀਪ ਸਿੰਘ ਜੀ ਦੇ। ਤੇ ਆਹ ਲਾ ਦੇ ਕੁੰਡਾ ਇੱਥੇ।
ਇੱਧਰ ਤਾਂ ਦੇਖ ਲਓ ਮੇਰੇ ਬੁੱਲਾਂ ਨਾ।
ਆ ਜੀ ਲਿਪਸਟਿਕ ਲਾ ਕੇ ਚੱਲੀ, ਇਹਨੂੰ ਅਕਲ ਨਹੀਂ ਹੈਗੀ।
ਮੇਰੇ ਬੁੱਲ ਪੱਟਿਆ।
ਕਹਿੰਦੀ ਮੰਮੀ ਮੇਰੇ ਬੁੱਲ ਫਟਿਆ, ਮਾੜਾ ਜਿਹਾ ਇੱਥੋਂ ਕੁ ਟੱਕ ਜਿਹਾ ਲੱਗਾ।
ਖੂਨ ਨਿਕਲਦਾ ਸੀਗਾ।
ਨਿਕਲਦਾ ਸੀਗਾ
ਹਨਾ ਬਾਬਾ ਜੀ, ਤੁਸੀਂ ਵੀ ਪਿੰਕੀ ਲਾਈ ਆ?
ਹਾਂ, ਸੁਜੈਸਟ ਕਰਦਾ ਮੈਨੂੰ, ਨੀਚੇ ਕਰੋ ਕੈਮਰਾ, ਉੱਪਰ ਉਠਾਓ ਕੈਮਰਾ, ਐਸੇ ਕਰੋ, ਵੈਸੇ ਕਰੋ।
ਮੰਮਾ ਜੀ, ਮੰਮਾ, ਤੁਸੀਂ ਵੀ ਆਈ।
ਕਿੱਥੇ ਚੱਲੀ ਐ?
ਬਾਬਾ ਦੀਪ ਸਿੰਘ।
ਤੇ ਕੈਮਰੇ ਦੇ ਵਿੱਚ ਨੂੰ ਕਾਹਨੂੰ ਵੜੀ ਜਾਨੀ ਐ? ਖੜ ਕੇ ਗੱਲ ਕਰ ਲੈ ਜਿਹੜੀ ਕਰਨੀ ਤੂੰ। ਹੈਂ? ਕੈਮਰੇ ਦੇ ਵਿੱਚ ਕਾਹਨੂੰ ਵੜੀ ਜਾਨੀ ਹੈਂ? ਖੜ ਕੇ ਨਹੀਂ ਗੱਲ ਕਰਨੀ ਆਉਂਦੀ?
ਇੰਨਾ ਸਮਾਨ ਤੇ ਜਾਣਾ ਨਹੀਂ ਹੈਗਾ।
ਫੇਰ
ਉਹ ਟੋਟਾ ਪਿਆ।
ਇੱਕ ਜਣਾ ਪੱਟਾਂ 'ਚ ਰੱਖ ਲਓ, ਇੱਕ ਜਣੇ ਇਹ ਪਿੱਛੇ ਪੱਟਾਂ 'ਚ ਰੱਖ ਲਓ, ਮੈਂ ਮੋਹਰੇ ਪੱਟਾਂ 'ਚ ਰੱਖ ਲਊ।
ਹਾਂ, ਏਦਾਂ ਕਰ ਲਓ।
ਕੁੜੀ ਮੋਹਰੇ ਬਿਠਾ ਲਓ।
ਕੁੜੀ ਦੇ ਮੂਹਰੇ ਵੀ ਰੱਖ ਲੈਣਾ।
ਆਹੋ, ਮਿਲਦੇ ਆ ਜੀ ਤੁਹਾਨੂੰ ਜਾ ਕੇ। ਸਮਾਨ ਉਹ ਭੂਆ ਨੇ ਸੁੱਖਿਆ ਸੀਗਾ, ਅਰਦਾਸ ਕਰਾਣੀ ਆ। ਭੂਆ ਨੇ ਅਰਦਾਸ ਕਰਾਣੀ ਆ ਤਾਂ ਕਰਕੇ। ਭੂਆ ਅੰਦਰ ਮੱਥਾ ਟੇਕਣ ਗਈ ਉਹ।
ਇਹ ਛਿੰਝ ਦੀ ਸਾਰੀ ਮਹਾਰਾਜ ਸੱਚੇ ਪਾਤਸ਼ਾਹ ਵਾਰਤਾਲਾਪ ਕਹਿ ਰਹੇ ਹਨ। ਹੁਣ ਸਾਈਂ ਗੁਸਾਈ ਦਾ ਪਹਿਲ ਮਾਲੜਾ ਮੈਂ ਗੁਰ ਮਿਲੋ ਤੇ ਦੁਮਾਲੜਾ ਸਭ ਹੋਈ ਛਿੰਝ ਇਕੱਠੀ।
ਆਏ ਉਧਰ ਟੇਬਲ ਹੀ।
ਬਾਅਦ ਚ ਪੀਣਾ।
ਮੇਰੀ ਫਿਨਿਸ਼ ਆ। ਅਸੀਂ ਚੱਲੇ ਜੀ ਘਰ ਨੂੰ। ਆ ਵੀ ਚੱਪਲ ਪਾ। ਮੈਨੂੰ ਕਿਤਾ, ਮੈਨੂੰ ਵੀ ਲੈ ਕੇ ਡਿੱਗਣਾ ਥਾ। ਆਪ ਤਾਂ ਡਿੱਗਣਾ, ਮੈਨੂੰ ਵੀ ਨਾ, ਮੈਨੂੰ ਕਿਤਾ ਫੜ ਕੇ ਬੈਠੀ ਦੇਖੋ। ਮੈਨੂੰ ਵੀ ਡਿੱਗਣਾ। ਹੁਣ ਅਸੀਂ ਜਾਂਦੇ ਪਏ ਜੀ ਘਰ ਨੂੰ। ਆਹ ਦੇਖੋ। ਹੋਰ ਹਿਲਦਾ, ਹੁਣ ਮੈਂ ਬਾਂਹ ਨੂੰ ਕਿੱਥੇ ਡੰਡਾ ਬਾਂਹ 'ਚ ਫਸਾ ਦਵਾਂ।
ਲੈ ਤੂੰ ਬਾਂਹ ਨੂੰ ਆਪਣੀ
ਮੈਂ ਤਾਂ ਕਨਸੈਂਟਰੇਟ ਕਰ ਰਹੀ ਆ, ਪਰ ਹਿਲਦਾ ਦੇਖ ਫੇਰ।
ਇਹਦਾ ਤਾਂ ਕਹੀ ਨਾ ਖਿੱਚ ਕੇ ਉਰੇ ਕੀਤੀ ਨਾ।
ਆ ਦੇਖੋ ਜੀ। ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਬਾਬੂ, ਇਹ ਮੇਰੀ ਗੱਲ ਤਾਂ ਸੁਣ, ਉਰੇ ਆ। ਆ ਉਰੇ ਤਾਂ ਗੱਲ ਤਾਂ ਸੁਣ। ਇਹ ਤੈਨੂੰ ਮੈਂ ਦੱਸਾਂ। ਚਲਾਕ ਕਿੰਨੀ ਆ। ਆਪਾਂ ਨੂੰ।
ਇੱਕ ਰਬੜੀ, ਇੱਕ ਲੇਜ਼।
ਹਾਂ।
ਹੋਰ?
ਹੋਰ? ਹੋਰ?
ਇੱਕ ਲਿਆਉਣੇ ਕੁਰਕੁਰੇ।
ਰਹਿ ਗਿਆ ਦਾ ਪੱਤਾ।
ਕੁਰਲਿਪ ਲੈ ਕੇ ਆਣੀ ਇੱਕ ਕੁਲਿਪ।
ਉੱਧਰ ਬਹੁਤ ਦੂਰੋਂ ਆਏ ਉੱਥੇ ਤਾਂ।
ਕੀ ਲੈ ਕੇ ਆਣੀ? ਕੁਲਿਪ ਲਿਆ ਦੇਣੀ।
ਇੱਕ ਕੁਰਕੁਰੇ।
ਹਾਂ।
ਇੰਨਾ ਸਮਾਨ ਹੈ।
ਪਾਪਾ ਨੂੰ ਵਿਸ਼ ਕੀਤਾ?
ਹਰਿਆਣੇ ਦੇ ਕਿਆ।
ਨਹੀਂ ਕੀਤਾ। ਕਾਹਤੇ ਨਹੀਂ ਕੀਤਾ?
ਅੱਜ ਜੂਸ ਤਾਂ ਆਊ।
ਹੈਂ?
ਪਾਪਾ ਸੁੱਤੇ ਗਏ ਸੀ।
ਕੀ ਆ?
ਪਾਪਾ ਸੁੱਤੇ ਗਏ ਸੀ।
ਆਹੋ, 1.5, 1.25 ਲੀਟਰ ਵਾਲੀ ਪੀਊ।
ਫੇ ਪਾਪਾ ਨੂੰ ਵਿਸ਼ ਤਾਂ ਕਰਦੇ।
ਤੁਸੀਂ ਵੀ ਨਹੀਂ ਕੀਤਾ।
ਮੈਂ ਥੋੜੀ, ਤੂੰ ਕਰਨਾ, ਤੇਰੇ ਪਾਪਾ ਦਾ ਫਾਦਰਸ ਡੇ ਅੱਜ।
ਪੀ ਕੇ ਸੈੱਟ ਕਰ ਕਰਨਾ, ਕਹਿੰਦਾ ਸਾਡੀ ਜ਼ਿੰਮੇਵਾਰੀ ਹੈ, ਕਹਿੰਦਾ ਇੱਥੇ ਸਾਡੇ ਛੱਡ ਦੋ, ਕਹਿੰਦਾ ਫਿਕਰ ਨਾ
ਹੈਂ?
ਰਾਤ ਨੂੰ ਕਰੂੰਗੀ।
ਕਰੋ, ਜੇ ਕਹਿੰਦਾ ਤੁਸੀਂ ਐਦਾਂ ਤੜਫੀ ਗਏ ਫੇਰ ਨਹੀਂ ਮੁੰਡਾ ਸੈੱਟ।
ਜਾਂ ਚੀਜ਼ ਲੈ ਕੇ ਆਉਂਗੀ। ਠੀਕ ਆ, ਹਾਂ ਕਰਦੀ ਆ।
ਮੈਂ ਦੱਸਿਆ, ਮੈਂ ਕਿਹਾ ਮਾਤਾ, ਕਹਿੰਦਾ ਮਾਤਾ ਨੂੰ ਕਿਹਾ ਮੁੰਡਾ ਉਹਨੂੰ ਨਾ,
ਲੈ ਆ।
ਹੈਂ?
ਮੁੰਡਾ ਉਹਦਾ ਮੁੜ ਕੇ ਉਹਨੂੰ ਮੁੰਡਾ ਐਦਾਂ ਦਾ ਮਿਲਾਉਂਗੇ ਨਾ ਮੁੰਡਾ, ਫੇਰ ਕਹਿੰਦਾ ਮਾਤਾ ਮੁੜ ਕੇ ਦੂਜੀ ਐਨ ਡਬਲ ਕਰ ਦੇਣੀ।
ਅੱਜ ਲੱਭੋ ਲਓ ਇੱਥੇ ਤੱਕ ਸੀ।
ਆ ਇੱਥੇ ਤੱਕਰ ਨਹੀਂ ਹੈਗਾ ਜੇ, ਕਹਿੰਦੀ ਅੱਜ ਦਾ ਬਲੌਗ ਇੱਥੇ ਤੱਕਰ ਸੀ।
ਮੈਂ ਦੱਸਿਆ ਉਹਨੂੰ।
ਅਸੀਂ ਸੋ ਗਏ ਸੀਗੇ, ਸੋ ਕੇ ਫਿਰ ਅਸੀਂ ਉੱਠੇ ਆ, ਉੱਠ ਕੇ ਫਿਰ ਅਸੀਂ ਕੀ ਕੀਤਾ ਆ, ਸਬਜ਼ੀ ਲੈ ਕੇ ਆਏ। ਉੱਥੋਂ ਸਬਜ਼ੀ ਲੈ ਕੇ ਆਣੀ ਸੀ ਮੜੀ, ਸਬਜ਼ੀ ਆਣੀ ਸੀ, ਭਾਈ ਨਹੀਂ ਆਇਆ।
ਇੱਕ ਇੱਕ ਇਹਨਾਂ ਨੇ ਦੋ ਲੱਸੀ ਦੇ ਪੈਕਟ ਪੀਤੇ।
ਸਾਡੇ ਇੰਸਟਾਗ੍ਰਾਮ ਤੇ ਅੱਜ ਜੇ ਤੁਹਾਡੀ ਕਿਰਪਾ ਹੋਈ ਨਾ,
ਤੇ ਪੀਣੇ ਸੀਗੇ। ਤੁਹਾਡੀ ਕਿਰਪਾ ਨਾਲ ਇੰਸਟਾਗ੍ਰਾਮ ਤੇ ਆ ਸਾਡੇ 1K ਹੋ ਜਾਣੇ, 1K ਹੋ ਜਾਣੇ ਤੁਹਾਡੀ ਮਿਹਰਬਾਨੀ ਨਾਲ।
ਹੋ ਜਾਣੇ, ਹੋ ਜਾਣੇ।
ਪਾਪਾ, ਹੈਪੀ ਫਾਦਰ ਡੇ।
ਆ ਭੂਆ ਬੈਠੀ ਹੋਆ।
YouTube ਤੇ ਸਪੋਰਟ ਕਰੋ।
ਪਾਪਾ,
YouTube ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਇੱਥੇ ਵੀ ਕਰਿਓ।
ਪਾਪਾ,
ਅਵਨੀਤ ਦੇ ਪਾਪਾ, ਅਵਨੀਤ ਤੇ ਆਵਾਜ਼ਾਂ ਮਾਰਦੀ।
ਹਾਂ ਪੁੱਤ।
Happy Father Day.
Thank you.
Welcome.
ਪਾਪਾ ਨੇ ਕਿਸੇ ਤਾਂ ਕੀਤੀ ਨਹੀਂ ਅਬੂ।
ਹਾਂ।
ਪਾਪਾ ਨੇ ਕਿਸ ਤਾਂ ਕੀਤੀ ਨਹੀਂ ਤੂੰ।
ਆਏ ਨਹੀਂ ਪਾਪਾ ਕੋਲ।
ਪਾਪਾ, ਅਵਨੀਤ ਕੋਲ ਨੂੰ ਜਾਓ।
ਇੱਕ ਮਿੰਟ ਪੁੱਤ।
ਉਹਨੂੰ ਆਪਣਾ ਕੰਮ ਇੰਪੋਰਟੈਂਟ ਆ, ਕੁੜੀ ਥੋੜੀ।
ਓਹੋ ਲੈ, ਅੱਗੇ ਤਾਂ ਕਿਤੇ ਮੈਂ ਕੰਮੇ ਕਰਦਾ।
ਇਹ ਤੂੰ ਹਾਂ ਪੂਰੀ ਬਾਜੂ ਦੀ ਕਾਹਤੇ ਪਾਈ ਐ?
ਹਾਂ, ਨਾਲ ਸੀਗੀ।
ਨਾਲੇ ਪਤਾ ਕਿੱਦਾਂ ਨਾਤੀ, ਬਰਫ ਲਿਫਾਫੇ 'ਚ ਪਾ ਲਈ।
ਫੇ?
ਉਹ ਨਾ ਬੰਨ ਲਈ।
ਹਾਂ।
ਗੇਟ ਨਾਲ।
ਨਹੀਂ, ਪਹਿਲਾਂ ਲਫਾਫਾ ਟੰਗਿਆ, ਫਿਰ ਪਾਣੀ ਪਾਤਾ, ਹਾਂ, ਫਿਰ ਛੇਪ ਕੀਤਾ, ਫਿਰ ਕੱਪੜੇ ਖੋਲੇ।
ਇਹਦਾ ਐਕਸਪੈਰੀਮੈਂਟ
ਹਾਂ।
ਹਾਂ, ਫਿਰ ਮੈਂ ਨਾਤੀ।
ਹਾਂ, ਸਾਬਣ ਸੁਬਣ ਲਾਇਆ ਨਹੀਂ ਹੈ? ਸਾਬਣ ਲਾਇਆ ਨਹੀਂ?
ਆਪਣੇ ਚਾਚੇ ਪਰ ਹੀ ਹੈ, ਜਿੱਦਾਂ ਉਹ ਪਰ ਹੱਥ ਫੇਰ ਕੇ ਚੱਲ ਜਾਂਦਾ ਤਾਂ ਏਦਾਂ ਹੀ ਹੈ।
ਸਾਬਣ ਲਾਇਆ ਨਹੀਂ।
ਰੋਟੀ ਤਾਂ ਉਹਨਾਂ ਪੈ ਕੇ ਖਾਧੀ ਹੋਈ।
ਆਹੋ, ਉਹਨਾਂ ਨਾਲ ਖਾਂਦੀ ਰਹੀ ਅੱਗੇ।
ਹਾਂ।
ਚਲੋ।
ਰੱਬ ਨਾਲ ਲਿਆਣਾ ਹੈ ਪਾਪਾ ਨੂੰ
ਰੱਬ ਸਭ ਦਾ ਭਲਾ ਕਰੇ। ਤੁਹਾਡੀ ਮਿਹਰਬਾਨੀ ਨਾਲ ਜੀ ਇੰਸਟਾਗ੍ਰਾਮ ਤੇ ਅਸੀਂ ਇਕੱਠੇ ਇਕੱਠੇ ਚਲਾਏ ਤੇ ਨਾ ਦੋਨਾਂ ਹੀ।
1K ਕੀ?
ਇੰਸਟਾਗ੍ਰਾਮ ਬਾਅਦ ਚੋਂ ਚਲਾਇਆ ਤਾ ਮੈਂ।
ਇੰਸਟਾਗ੍ਰਾਮ ਮੈਂ ਤਾਂ 2-3 ਕੁ ਦਿਨ ਬਾਅਦ ਚ ਚਲਾਇਆ, YouTube ਅਸੀਂ ਪਹਿਲਾਂ ਚਲਾ ਲਿਆ ਸੀਗਾ।
ਇਹ ਜੇ ਮੁੜ ਮੁੜ ਕੇ ਨਿਆਣੇ ਕਰਦੇ
ਤੇ
ਪਿਆਰੇ ਟਬਾਕੀ
ਨੇ ਫੇਰ ਹੋ ਜਾਣਾ।
ਹੂੰ।
ਇਹ ਨਿਆਣੇ
ਆ, ਪਿਆਰੇ ਟਬਾਕੀ।
ਹਾਂ,
ਮੁੜ ਮੁੜ ਕੇ ਕਰਦੇ।
ਨਾ ਨਾ, ਇਹ ਇੱਕ ਫੋਨ 'ਚ ਇੱਕੋ ਵਾਰ ਹੁੰਦਾ।
ਮੋੜ ਮੋੜ ਕੇ ਕਾਹਨੂੰ, ਇੱਕ ਵਾਰੀ ਹੁੰਦਾ ਇਹ ਬਸ। ਇੱਕ ਫੋਨ ਚ ਇੱਕੇ ਵਾਰ ਹੋਣਾ।
ਆ ਜਾ।
ਕਿੱਥੇ ਨੂੰ ਚੱਲਾਂ?
ਉਹ ਪੈਰ ਜੇ ਬੰਨਣੇ ਆ।
ਉਹ ਲੀਰਾਂ ਦੀਆਂ ਚੱਕੀਆਂ ਦੱਤਾਂ।
ਮੋਤੀ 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 ਮੋਤੀ।
ਇਹਨੇ ਦੇਖ ਲਿਆ, ਆਪਣੀ ਕੁੜੀ ਦੀ ਗੱਲ ਨਹੀਂ ਸੁਣੀ, ਚੱਲ ਗਿਆ। ਉਹ ਦੇਖੀ ਉਹਦਾ ਪਿਆਰ
ਨਾ ਅੱਛਾ, ਮੈਨੂੰ ਦਿਖਾਈ ਪਹਿਲਾਂ ਕੋਠੀ ਦੀ
ਇਹ ਲਵ you ਪੁੱਤ।
ਹੈਂ।
ਹੂੰ।
ਦਿਖਾਉਂਗੀ।
ਕੀ?
ਕੋਠੀ ਦਿਖਾਈ।
ਕੋਟ ਆਇਆ ਸਮੈਲ ਦੇ ਕਿੱਦਾਂ ਆਉਂਦੀ ਆ।
ਸਹੀ ਆ।
ਸਰੀਆ ਹੈ ਨਹੀਂ ਕੋ ਕਿੱਥੇ ਸਰੀਆ।
ਉਹ ਮੈਂਟਲ ਹੁਣ ਨਹੀਂ ਸੀ ਕੱਢਣਾ, ਰਾਤ ਨੂੰ ਕੱਢਣਾ ਸੀ, ਇੱਥੇ ਸਾਹ ਨਹੀਂ ਆਉਂਦਾ। ਹੂੰ ਹੂੰ।
ਪਾਣੀ ਲਿਆਵਾਂ?
ਹੂੰ।
ਪਾਣੀ।
ਪਾਣੀ ਰਹਿਣ ਦੇ, ਦੂਆ ਕਰ ਤੂੰ। ਸਰੀਆ ਸੁਰੀਆ ਦੇ।
ਸਰੀਆ ਹੈ ਨਹੀਂ ਮੇਰੇ ਕੋਲ। ਸਰੀਆ ਤੈਨੂੰ ਤੈਂ ਲਈ ਫਿਰਦਾ ਤਾ।
ਅਵਨੀ ਦੇ ਪਾਪਾ, ਰਾਤ ਨੂੰ ਕੱਢਣਾ ਸੀ।
ਲੈ ਹੁਣ ਕਿਆ ਹੋ ਗਿਆ?
ਸਮੈਲ ਨਹੀਂ ਆਉਣੀ ਹੁਣ। ਆਹ ਕਾਕਾ ਕਿੰਨਾ ਸੋਹਣਾ ਫੇਸ ਆ।
ਇਹ ਆਹ ਦੂਈ ਨਹੀਂ ਹੈ।
ਕੌਣ
ਗਾਣੂ
ਕੌਣ?
ਗਾਣੂ
ਲੈ ਦਾਣੂ ਨੇ ਇੱਥੇ ਕਿਆ ਕਰਨਾ?
ਲਿਆ ਕੇ ਲਿਆਉਣੀ।
ਹੂੰ ਹੂੰ।
ਲੈ ਤੂੰ ਕਾਹਨੂੰ ਫਰਾਟੇ
तुम्हारे चलेगी।
ਸਾਹ ਨਹੀਂ ਆਉਂਦਾ।
ਤੇਰੇ ਕੋਲੇ ਖੜਾ ਹੋਣਾ ਭਾਈ
ਕਿਹਦੇ?
ਤੁਹਾਡੇ।
ਆਹੋ,
ਤੇ ਤੂੰ ਦੂਰ ਦੀ।
ਮੈਂ ਥੋੜੀ ਕੁ ਪਿੱਛੇ ਸੀ।
ਆਂਦੀ ਆ ਹੁਣ।
ਇਹ ਜਿੱਦਾਂ ਏਦਾਂ ਤੂੰ, ਮੈਂ ਏਦਾਂ।
ਮੈਂ ਦੱਸਿਆ ਦਰਸ਼ਨ ਨੂੰ, ਮੈਨੂੰ ਮਿਲਿਆ ਤਾਂ।
ਅਭੀ ਇੱਧਰ ਨੂੰ ਆ ਜਾ, ਸੜਕ ਤੇ ਨਾ ਟੱਪ ਟੱਪ ਕਰ।
ਮੈਂ ਕਿਹਾ ਸੱਚੀ ਇੱਧਰ ਦਾ ਕਹਿੰਦਾ।
ਆ ਗੰਦਾ ਪਾਣੀ ਕੱਢਦੇ ਪਏ ਆ, ਪੈਪ ਭਰੇ ਪਏ। ਅਭੀ ਹਟ ਜਾ। ਹੁਣ ਅਸੀਂ ਚੱਲੇ ਆ ਪੱਠੇ ਲੈਣ, ਮੈਂ ਤੇ ਅਵਨੀਤ ਦੇ ਪਾਪਾ। ਕੋ ਹੋ ਗਿਆ?
ਮੈਂ ਕੋਠੇ ਪਰ ਚੜ੍ਹ ਗਈ ਸੀਗੀ।
ਬਾਬੂ ਪਤਾ ਨਹੀਂ ਕੋਠੇ ਨਹੀਂ ਚੜਨਾ। ਅੱਛਾ।
ਮੈਂ ਚੜ੍ਹ ਗਈ ਸੀਗੀ।
ਉੱਥੇ ਚੜੇਲ ਰਹਿੰਦੀ ਐਡੀ ਵੱਡੀ, ਪਤਾ ਕਿੱਡੀ ਵੱਡੀ ਚੜੇਲ ਆ?
ਮੈਂ ਤਾਂ ਚੜ੍ਹ ਵੀ ਗਈ।
ਨਹੀਂ ਨਹੀਂ, ਚੜਨਾ ਨਹੀਂ ਹੁਣ, ਰਾਤ ਨੂੰ ਉਹਨੇ ਆ ਜਾਣਾ ਇੱਥੋਂ, ਛਾਲ ਮਾਰਨੀ ਹੁਣ ਥੱਲੇ ਨੂੰ ਦੇਖ ਲਈ ਤੇਰੇ ਮੰਜੇ ਪਰ ਸਿੱਧੀ ਠਾ। ਸੁਣ ਗਿਆ? ਨਾਲੇ ਹਾਂ ਖੋਲ ਦੇ ਪੂਰੀ ਬਾਜੂ ਦੀ ਪਾਈਓ, ਕਿੱਥੋਂ ਕੱਢ ਲਈ ਇਹ?
ਇਹਨੇ ਦਿੱਤੀ, ਇਹ ਕੋਲ ਸਾਰੇ ਕੱਪੜੇ ਆ।
ਮੈਂ ਚੱਲੀ, ਇਹਨੂੰ ਉੱਤੇ ਨਾ ਚੜਨ ਦੇਈ ਭੂਆ। ਆ ਭਾਂਡਿਆਂ ਸੇਲ ਲਾ ਕੇ ਬੈਠੀ ਹੋ ਆ।
ਮੈਂ ਮੇਰੀ
ਚਾਹ ਦੀ ਪੱਠੇ ਲੈਣ ਚੱਲੇ ਆ, ਤੁਹਾਨੂੰ ਮਿਲਦੇ ਜਾ ਕੇ। ਲਓ ਜੀ, ਅਸੀਂ ਪਹੁੰਚ ਗਏ। ਕਰੰਟ ਤਾਂ ਨਹੀਂ ਆ?
ਨਹੀਂ ਨਹੀਂ।
ਅਸੀਂ ਪਹੁੰਚ ਗਏ ਪਾਠੇ ਲੈਣ, ਪੱਠੇ। ਹਾਏ, ਮੇਰੇ ਤੋਂ ਤਾਂ ਤੁਰੇ ਹੀ ਨਹੀਂ ਹੁੰਦਾ ਅੱਜ। ਹੈ ਅਵਨੀਤ? ਉਹ ਮੰਮੀ, ਹਾਏ ਮੈਂ ਡਰ ਗਈ। ਮੈਂ ਕਿਹਾ ਪਤਾ ਨਹੀਂ ਕੀ ਫਸ ਗਿਆ ਪੈਰ ਮੇਰੇ ਚ।
ਉਹ ਬੱਲੇ ਰਾਜੂ, ਕੀ ਹਾਲ ਆ? ਕਿਆ ਕਰੀ ਜਾਂਦਾ? ਅੱਛਾ।
ਕੌਣ?
ਰਾਜੂ ਆ।
ਅੱਛਾ, ਮੈਂ ਤਾਂ ਚੱਪਲਾਂ ਵੀ ਨਵੀਆਂ ਪਾਇਆ ਹੀ ਘਰੋਂ।
ਹਾਂ ਹਾਂ, ਨੈਟ ਨਹੀਂ ਚੱਲਿਆ? ਨੈਟ
ਵੀਡੀਓ ਕੱਢ ਕੇ ਦੇ ਦੀ ਅਵਨੀਤ ਦੇ ਪਾਪਾ।
ਕੋਈ ਨਹੀਂ ਕੋਈ ਨਹੀਂ, ਮੈਂ ਕੱਢ ਦੂੰਗਾ, ਮੈਂ ਕੱਢ ਕੇ ਦੇ ਕੇ ਜਾਨਾ।
ਲਓ ਜੀ, ਅਸੀਂ ਆ ਗਏ ਸੀ ਘਰ। ਨਾ ਨਾ, ਹੁਣੇ ਆ ਜਾਣਾ ਮੈਂ, ਹੁਣੇ ਆਣ ਜਾਣੇ ਕਰਨੀ। ਲੈ ਏਦਾਂ ਦੇ ਅੱਜ ਮੈਂ ਦੂਆ ਥੋੜੀ ਨਾ ਕਰਨਾ। ਗਰਾਊਂਡ ਕੋ, ਗਰਾਊਂਡ ਕੋ। ਅਵਨੀਤ, ਅੱਛਾ
ਆਨਾ ਕਿੱਦਾਂ ਮੈਂ
ਆ ਰੇ ਪਿਆ।
ਰਾਤ ਦੇ ਤਾਂ ਸਾਡੇ ਅੱਜ 1000 ਫੋਲੋਵਰ ਹੋ ਜਾਣੇ।
ਸਾਡੇ ਅੱਜ ਇੰਸਟਾਗ੍ਰਾਮ ਤੇ 1K follower ਹੋ ਜਾਣੇ, ਤੇ ਜਦੋਂ 1K ਇੱਧਰ ਹੋ ਗਏ ਨਾ, YouTube ਤੇ ਹੋ ਗਏ, ਫਿਰ ਅਸੀਂ ਮਤਲਬ ਕਿ ਸੈਲੀਬ੍ਰੇਟ ਕਰਾਂਗੇ, ਹਨਾ ਅਵਨੀਤ ਪਾਪਾ?
ਮਿਲਿਆ ਤੈਨੂੰ ਦਰਸ਼ਨ ਦਾ?
ਮੈਨੂੰ ਧਿਆਨ ਹੀ ਨਹੀਂ ਹੈਗਾ।
ਕੁਝ ਨਹੀਂ ਕਹਿੰਦਾ ਉਹ, ਕਹਿੰਦਾ ਕੋਈ ਨਹੀਂ ਤੁਸੀਂ ਰੱਖੋ, ਕਹਿੰਦਾ ਤੁਹਾਨੂੰ ਦਿੱਤੇ ਉਹ ਕਹਿੰਦਾ।
ਮੈਂ ਕਹਿੰਨੀ
ਮੈਂ ਉਹਨੂੰ ਦੱਸਿਆ, ਕਹਿੰਦਾ ਕੋਈ ਨਹੀਂ, ਤੂੰ ਮਿਲ ਜਾਣਾ।
ਆ ਚੱਲੇ ਅਸੀਂ ਮਾੜਾ ਜਿਹਾ।